ਪਿਆਸ ਪ੍ਰਮਾਤਮਾ ਦੀ ਹੈ। ਮਨੁੱਖ ਨੂੰ ਐਸਾ ਜੀਵਨ ਚਾਹੀਦਾ ਹੈ ਜਿਸ ਵਿੱਚ ਮੌਤ ਨਾ ਹੋਵੇ, ਉਸੇ ਜੀਵਨ ਦਾ ਨਾਮ ਪ੍ਰਮਾਤਮਾ ਹੈ। ਮਨੁੱਖ ਨੂੰ ਐਸਾ ਧਨ ਚਾਹੀਦਾ ਹੈ ਜੋ ਛਿਨ ਛਿਨ ਵਧਦਾ ਜਾਏ, ਵਧਦਾ ਜਾਏ, ਵਧਦਾ ਜਾਏ, ਕਦੀ ਘਟੇ ਨਾ, ਉਸੇ ਹੀ ਪਰਮ ਧਨ ਦਾ ਨਾਮ ਪ੍ਰਮਾਤਮਾ ਹੈ। ਮਨੁੱਖ ਨੂੰ ਐਸਾ ਸੁੱਖ ਚਾਹੀਦਾ ਹੈ ਜੋ ਵਧਦਾ ਜਾਏ, ਵਧਦਾ ਜਾਏ, ਕਦੀ ਦੁੱਖ ਦੇ ਚ ਨਾ ਬਦਲੇ, ਉਸ ਪਰਮ ਸੁੱਖ ਦਾ ਨਾਂ ਹੀ ਪਰਮਾਤਮਾ ਹੈ। ਮਨੁੱਖ ਨੂੰ ਐਸਾ ਰਸ ਚਾਹੀਦਾ ਹੈ, ਵਧਦਾ ਹੀ ਜਾਏ, ਵਧਦਾ ਹੀ ਜਾਏ, ਮਹਾਰਸ ਬਣ ਜਾਏ, ਕਦੀ ਬੇਰਸ ਨਾ ਹੋਵੇ, ਉਸ ਮਹਾਰਸ ਦਾ ਨਾਂ ਹੀ ਪਰਮਾਤਮਾ। ਪ੍ਰਾਣਾਂ ਦੇ ਚ ਪਿਆਸ ਮਹਾਰਸ ਦੀ ਹੈ।